ਜੀ ਆਪਣਾ ਤੇ ਅੱਜ ਮੰਤਰੀ ਸਾਹਿਬ ਦੇ ਮੰਤਰੀ ਸਾਹਿਬ ਦੇ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ ਇਹਦਾ?
ਕਾਮਰੇਡ ਗੁਰਮੇਜ ਸਿੰਘ, ਕੁੱਲ ਹਿੰਦ ਕਿਸਾਨ ਸਭਾ। ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਔਰ ਵਿਸ਼ੇਸ਼ ਤੌਰ ਤੇ ਭਗਵੰਤ ਮਾਨ ਉਹਨਾਂ ਦੀ ਇਸ ਗੱਲ ਤੋਂ ਨਿੰਦਾ ਕਰਦੇ ਹਾਂ ਕਿ ਉਹਨਾਂ ਨੇ ਜਦੋਂ ਸਾਂਝੀ ਗੱਲਬਾਤ ਚੱਲ ਰਹੀ ਸੀ, ਬੜੇ ਚੰਗੇ ਮਾਹੌਲ 'ਚ ਚੱਲ ਰਹੀ ਸੀ, ਇੱਕ ਸਿਰਫ ਧਰਨਿਆਂ ਦੇ ਸਵਾਲ ਦੇ ਉੱਤੇ ਵਿੱਚੋਂ ਉੱਠ ਕੇ, ਜਿਹੜੇ ਪੰਜ ਤਰੀਕ ਦੇ ਧਰਨੇ ਸੀ ਉਹਦੇ ਸਵਾਲ ਤੋਂ ਉੱਠ ਕੇ ਉਹ ਬਾਹਰ ਚਲ ਗਏ। ਔਰ ਬਾਹਰ ਚੱਲਣ ਤੋਂ ਬਾਅਦ ਜਦੋਂ ਸਾਡੇ ਆਗੂਆਂ ਨੇ ਕਿਹਾ ਕਿ ਅਸੀਂ ਪੰਜ ਤਰੀਕ ਦੇ ਧਰ ਚੰਡੀਗੜ੍ਹ ਵਿੱਚ ਧਰਨਾ ਲਾਵਾਂਗੇ, ਤੇ ਉਹਨੇ ਪੰਜਾਬ ਨੂੰ ਪੁਲਿਸ ਛਾਉਣੀ ਬਣਾ ਕੇ ਜਿੱਥੇ ਜਿੱਥੇ ਵੀ ਸਾਡੇ ਕਿਸਾਨ ਆਗੂ ਜਥੇਬੰਦੀਆਂ ਜਾ ਰਹੇ ਸੀ ਉਹਨਾਂ ਨੇ ਰਾਹ 'ਚ ਘੇਰਤਾ। ਸਾਡੀ ਲੀਡਰਸ਼ਿਪ ਨੇ ਸਿਆਣਪ ਕੀਤੀ ਕਿ ਅਸੀਂ ਲੜਾਈ ਲੜ ਰਹੇ ਹਾਂ, ਇਸ ਕਰਕੇ ਜਿੱਥੇ ਵੀ ਇਹ ਸਰਕਾਰ ਘੇਰੇਗੀ ਤੁਸੀਂ ਉੱਥੇ ਸੜਕਾਂ ਤੋਂ ਜਾਮ ਨਹੀਂ ਲਾਉਣੇ, ਇੱਕ ਪਾਸੇ ਹੋ ਕੇ ਬਹਿ ਜਾਣਾ। ਇਹ ਸਾਡੀ ਲੀਡਰਸ਼ਿਪ ਦੀ ਸਿਆਣਪ ਦੀ ਗੱਲ ਸੀ। ਰਹੀ ਕਿਉਂਕਿ ਮੁੱਖ ਮੰਗ ਜਿਹੜੀ ਇਸ ਵੇਲੇ ਦੇਸ਼ ਅੰਦਰ ਹੈ, ਜੇ ਤੇ ਬਹੁਤ ਵੱਡਾ ਜ਼ੋਰ ਹੈ। ਇੱਕ ਤਾਂ ਨੰਬਰ ਇੱਕ ਤੇ ਵੀ ਦੇਸ਼ ਅੰਦਰ ਤੇਈ ਜਿਹੜੀਆਂ ਵਸਤਾਂ ਕਿਸਾਨ ਦੀਆਂ ਪੈਦਾ ਕਰਦਾ ਉਹਨਾਂ ਉੱਤੇ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਦੂਸਰਾ ਸਾਡਾ ਵੀ ਕਿਉਂਕਿ ਕਿਸਾਨ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ, ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਲਈ ਕੰਮ ਕਰਦਾ, ਔਰ ਉਹਦੇ ਕਰਕੇ ਉਹ ਖੇਤਾਂ ਵਿੱਚ ਕੰਮ ਕਰਦੇ ਨੂੰ ਉਹਦੇ ਉੱਤੇ ਜਿਹੜਾ ਕਰਜ਼ਾ ਚੜਿਆ ਉਹ ਸਮੁੱਚੇ ਤੌਰ ਤੇ ਕਰਜ਼ਾ ਬਿਨਾਂ ਕਿਸੇ ਸ਼ਰਤ ਦੇ ਕਰਜ਼ਾ ਮਤਲਬ ਜਿਹੜਾ ਮਾਫ ਕਰਤਾ ਜਾਵੇ, ਤਾਂ ਜੋ ਕਿਸਾਨੀ ਹੋਰ ਵਧੀਆ ਢੰਗ ਨਾਲ ਜਿਹੜੀ ਆ ਤੇ ਉਹਦੀ ਜਿਣਸਾਂ ਦੇ ਭਾਅ ਤੇ ਜਿਹੜੇ ਆਪਣੇ ਥਾਂ ਹੈਗੇ। ਅਸੀਂ ਨਾਲ ਇਹ ਮੰਗ ਕਰਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਸੱਚੀ ਮੁੱਚੀ ਇਮਾਨਦਾਰ ਆ ਤੇ ਪੰਜਾਬ ਦੇ ਅੰਦਰ ਜੇ ਬਦਲਵੀਂ ਖੇਤੀ ਚਾਹੁੰਦੇ ਤੇ ਦੂਈਆਂ ਜਿਣਸਾਂ ਚਾਹੇ ਹੈਗੇ ਆ ਕੋਈ ਵੀ ਆ, ਮੂੰਗੀ ਆ, ਮਸਰ ਆ, ਛੋਲੇ ਆ, ਜਿਹੜੀ ਵੀ ਚੀਜ਼ ਜਿਹੜੀ ਉਹ ਪੈਦਾ ਕਰਾਉਣਾ ਚਾਹੁੰਦੇ ਉਹਦੇ ਉੱਤੇ ਐਮ ਐਸ ਪੀ ਦੇ ਆਧਾਰ ਤੇ ਕੀਮਤ ਦਿੱਤੀ ਜਾਂ ਤੈਅ ਕੀਤੀ ਜਾਵੇ ਤੇ ਨਾਲ ਉਹਨਾਂ ਨੂੰ ਚੱਕਣ ਦੀ ਗਰੰਟੀ ਦਿੱਤੀ ਜਾਵੇ। ਕਿਸਾਨ ਦੀ ਜਿਣਸ ਨਹੀਂ ਰੁਲਣੀ ਚਾਹੀਦੀ। ਇਹ ਮੁੱਖ ਤੌਰ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਅਸੀਂ ਅੱਜ ਜਿਹੜੇ ਹਾਂ, ਇਹ ਧਰਨਾ ਸਾਡੀ ਜਥੇਬੰਦੀਆਂ ਦੇ ਫੈਸਲੇ ਅਨੁਸਾਰ ਬਾਨਵੇਂ ਐਮ ਐਲ ਏ ਜਿਹੜੇ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਮੂਹਰੇ ਅੱਜ ਦਾ ਦਿਨ ਤਿੰਨ ਵਜੇ ਤੱਕ ਇਹ ਧਰਨੇ ਚੱਲ।
ਤੇ ਸਰ, ਇਹ ਜਿਹੜਾ ਧਰਨਾ ਹੈ ਸਿਰਫ ਅੱਜ ਲਈ ਹੈ ਜਾਂ? ਤੇ ਉਸ ਤੋਂ ਬਾਅਦ ਦੀ ਕੀ ਅਗਲੀ ਰਣਨੀਤੀ ਹੈ?
ਅਗਲੀ ਪੰਦਰਾਂ ਤਰੀਕ ਨੂੰ ਮੀਟਿੰਗ ਹੋ ਰਹੀ ਸਾਡੀ ਲੀਡਰਸ਼ਿਪ ਦੀ, ਉਹ ਪੰਦਰਾਂ ਮੀਟਿੰਗ ਤੋਂ ਬਾਅਦ ਉਹ ਜੋ ਫੈਸਲਾ ਕਰਨਗੇ ਅਗਲਾ ਸਮਾਂ।
ਕਿਉਂਕਿ
ਮੈਂ ਪਵਿੱਤਰ ਸਿੰਘ ਧੁੱਗਾ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਹੁਸ਼ਿਆਰਪੁਰ ਜੀ।
ਸਰ, ਅੱਜ ਜਿਹੜਾ ਡਾਕਟਰ ਰਵਜੋਤ ਮੰਤਰੀ ਸਾਹਿਬ ਦੇ ਘਰ ਦੇ ਦਫ਼ਤਰ ਦੇ ਬਾਹਰ ਜਿਹੜਾ ਅਹ, ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਅੱਜ ਇਹਨਾਂ ਨੂੰ ਚੇਤਾਵਨੀ ਦੇਣ ਆਏ ਆ ਜੀ। ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀ ਵੀ ਹਾਂ ਵੀ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਆ, ਕਿਸਾਨ ਜਥੇਬੰਦੀਆਂ ਸਾਡੇ ਨਾਲ ਮੀਟਿੰਗਾਂ ਕਰ ਸਕਦੇ ਆ। ਆ ਤੁਸੀਂ ਮੈਂ ਆਪਣੇ ਸਾਥੀਆਂ ਨੂੰ ਕਹੂੰਗਾ ਪਿੱਛੇ ਕੈਮਰਾ ਵੀ ਦਿਖਾ ਦਿਓ, ਜਿਹੜੇ ਅੱਜ ਦਫ਼ਤਰਾਂ ਚੋਂ ਨਿਕਲ ਕੇ ਬਾਹਰ ਚੰਡੀਗੜ੍ਹ ਤੁਰੇ ਫਿਰਦੇ ਆ। ਜਦੋਂ ਅਸੀਂ ਚੰਡੀਗੜ੍ਹ ਜਾਣ ਇਹਨਾਂ ਦੇ ਘਰ ਦੀ ਗੱਲ ਹੋਈ, ਉਦੋਂ ਸਾਨੂੰ ਘਰਾਂ 'ਚ ਚੱਕ ਲਿਆ, ਰਸਤੇ ਰੋਕ ਦਿੱਤੇ ਗਏ, ਬੈਰੀਕੇਡ ਲਾ ਦਿੱਤੇ ਗਏ ਤੇ ਘਰਾਂ ਤੋਂ ਚੱਕ ਚੱਕ ਕੇ ਨਹੀਂ ਥਾਣਿਆਂ 'ਚ ਜੇਲ੍ਹਾਂ 'ਚ ਬੰਦ ਕੀਤੇ ਗਏ। ਤਾਂ ਅਸੀਂ ਅੱਜ ਇਹਨਾਂ ਨੂੰ ਚੇਤਾਵਨੀ ਦੇਣ ਆਏ ਆ ਕਿ ਹਜੇ ਵੀ ਜਿਹੜੀ ਧਰਨਿਆਂ 'ਚੋਂ ਨਿਕਲੀ ਸਰਕਾਰ ਆ, ਇਹ ਆਪਣਾ ਜਿਹੜਾ ਸਹੀ ਕੰਮ ਕਰਨਾ ਸ਼ੁਰੂ ਕਰ ਦੇਵੇ, ਕਿਸਾਨਾਂ ਨੂੰ ਤੰਗ ਨਾ ਕਰੇ।
ਸਰ, ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਦੁਬਾਰਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਜਿੰਨੀਆਂ ਵੀ ਸਾਡੀਆਂ ਸੰਬੰਧਿਤ ਮੰਗਾਂ ਆ, ਇਹ ਸਾਨੂੰ ਮੁੱਖ ਮੰਤਰੀ ਕਹਿੰਦਾ ਵੀ ਸਾਡੀ ਪੰਜਾਬ ਨਾਲ ਸੰਬੰਧਿਤ ਮੰਗ ਹੀ ਕੋਈ ਨਹੀਂ। ਜਿੰਨੀਆਂ ਸਾਡੀਆਂ ਪੰਜਾਬ ਨਾਲ ਰਿਲੇਟਡ ਮੰਗਾਂ ਆ, ਜਿਹੜਾ ਕਹਿੰਦਾ ਸੀ ਮੁਰਗੀ ਬੱਕਰੀ ਤੇ ਮੁਆਵਜ਼ਾ ਦਵਾਂਗੇ, ਇਹ ਸਾਨੂੰ ਦੱਸੇ ਕਿੱਥੇ ਦਿੱਤਾ। ਜਿਹੜਾ ਕਹਿੰਦਾ ਸੀ ਜਦੋਂ ਟਰਾਲੀ ਦਾ ਡਾਲਾ ਖੁੱਲ ਗਿਆ, ਕਿਸਾਨ ਦੇ ਖਾਤੇ ਦੇ ਵਿੱਚ ਪੇਮੈਂਟ ਆਊਗੀ, ਅਸੀਂ ਝੋਨੇ ਨੂੰ ਕੱਟ ਲਵਾ ਕੇ ਬੈਠੇ ਆ, ਅਸੀਂ ਝੋਨੇ ਦੇ ਪੈਸੇ ਅਜੇ ਤੱਕ ਕੱਟ ਦੇ ਪੈਸੇ ਲੈਣ ਨੂੰ ਬੈਠੇ ਆ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਅਸੀਂ ਧਰਨੇ ਨਹੀਂ ਲਵਾਵਾਂਗੇ, ਤੁਹਾਡੀਆਂ ਮੰਗਾਂ ਪਹਿਲ ਦੇ ਆਧਾਰ ਤੇ ਕਰਾਂਗੇ, ਇਸ ਤਿੰਨ ਸਾਲ ਹੋ ਗਏ ਇਹਨੂੰ ਮੁੱਖ ਮੰਤਰੀ ਬਣੇ ਨੂੰ, ਦੱਸੇ ਪੰਜਾਬ ਦੀ ਕਿਹੜੀ ਵੀ ਮੰਗ ਜਿਹੜੀ ਕਿਸਾਨਾਂ ਦੀ ਪਹਿਲ ਦੇ ਆਧਾਰ ਤੇ ਮੰਨੀ ਆ।
ਪਰ ਉਹਨਾਂ ਦਾ ਤਾਂ ਬਿਆਨ ਹੈ ਕਿ ਇਹ ਸਾਰੀਆਂ ਮੰਗਾਂ ਸੈਂਟਰ ਦੇ ਨਾਲ ਰਿਲੇਟਡ ਨੇ।
ਜਿਹੜੀ ਮੁਰਗੀ ਦਾ ਬੱਕਰੀ ਦਾ ਦਿੱਤਾ ਬਿਆਨ, ਉਹ ਪੰਜਾਬ ਨਾਲ ਸੰਬੰਧਿਤ ਆ। ਜਿਹੜੀ ਡਾਲਾ ਖੁੱਲ ਕੇ ਪੈਸੇ ਦੇਣੇ, ਉਹ ਪੰਜਾਬ ਨਾਲ ਸੰਬੰਧਿਤ ਆ। ਜਿਹੜਾ ਐਮਐਸਪੀ ਦਾ ਮੁੱਦਾ ਆ, ਖਰੜਾ ਜਿਹੜਾ ਰੱਦ ਕਰਵਾਉਣਾ ਵਿਧਾਨ ਸਭਾ ਦੇ ਵਿੱਚ, ਉਹ ਪੰਜਾਬ ਸਰਕਾਰ ਦਾ ਕੰਮ ਆ।
ਤੇ ਜਿਹੜਾ ਧਰਨਾ ਹੈ, ਕਿੰਨੇ ਤੋਂ ਕਿੰਨੇ ਤੁਹਾਡੇ ਵੱਲੋਂ?
ਇਹ ਅੱਜ ਗਿਆਰਾਂ ਤੋਂ ਤਿੰਨ ਵਜੇ ਤੱਕ ਦਿੱਤਾ ਜਾਊਗਾ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.